ਜੋ ਬੱਖੋਂਕੀ ਬੱਸ ਸਟੈਂਡ ਦੇ ਅਧੀਨ ਇੱਕ ਹੋਟਲ 'ਚ ਪੁਲਿਸ ਨੇ ਰੇਡ ਕੀਤੀ ਹੈ, ਕੀ ਇਹ ਪੂਰਾ ਮਾਮਲਾ?
ਪੰਦਰਾਂ ਅਗਸਤ ਦੇ ਸੰਬੰਧ ਵਿੱਚ ਅਫਸਰਾਂ ਵੱਲੋਂ ਹਦਾਇਤਾਂ ਸਹਿ ਕੇ ਵੀ ਹੋਟਲ ਵਗੈਰਾ ਚੈੱਕ ਕੀਤੇ ਜਾਣ ਵੀ ਜਿਹੜੇ ਬਿਨਾਂ ਕਿਸੇ ਡਾਕੂਮੈਂਟ ਦੇ ਤੋਂ ਕਮਰੇ ਨਾ ਦਿੰਦੇ ਹੋਣ। ਉਹਦੇ ਸੰਬੰਧ ਵਿੱਚ ਉੱਥੇ ਰੇਡ ਕੀਤਾ ਸੀਗਾ। ਹੋਟਲ ਵਿੱਚ ਲੜਕੇ ਲੜਕੀਆਂ ਰੁਕੇ ਆ, ਪਰ ਇਹਦੇ ਵਿੱਚ ਉਹ ਜਿਹੜਾ ਉੱਥੇ ਮੈਨੇਜਰ ਕਮ ਮੈਨੇਜਰ ਤੇ ਕਮ ਮਾਲਕ, ਉਹਨੇ ਲੀਜ਼ ਤੇ ਲਿਆ ਵਾ ਆਰ ਐਸ ਰੈਜ਼ੀਡੈਂਸੀ, ਪਰ ਉਹਨੇ ਰਜਿਸਟਰ 'ਚ ਆਪਣੀ ਐਂਟਰੀਆਂ ਨਹੀਂ ਕੀਤੀਆਂ ਹੋਈਆਂ।
ਜੀ।
ਤੇ ਬਾਕੀ ਉੱਥੋਂ ਲੈ ਕੇ ਆਏ ਕਸਟਮਰ ਨੂੰ, ਉਹ ਵੈਰੀਫਾਈ ਕਰਕੇ ਹੀ ਦੇਖ ਰਹੇ ਹਾਂ। ਜਿਹੜੇ ਉਹਨਾਂ ਦੀ ਵੈਰੀਫਾਈ ਜੈਨੂਅਨ ਪਾਏਗਾ, ਉਹਨੂੰ ਰਿਲੀਜ਼ ਕਰ ਦਾਂਗੇ। ਲੇਕਿਨ ਇਹਦੇ ਖਿਲਾਫ ਉਹਨੇ ਐਂਟਰੀ ਨਾ ਕਰਨ ਕਰਕੇ ਹੁਕਮ ਦੀ ਖਿਲਾਫ ਵਰਜ਼ੀ ਕੀਤੀ, ਉਹਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ।
ਸਰ, ਕਿੰਨੇ ਟੋਟਲ ਲੜਕੇ ਸੀ ਉੱਥੇ ਜਾਂ ਲੜਕੀਆਂ ਸੀ? ਕੀ ਉਹਨਾਂ ਦੀ ਕੀ ਵੈਰੀਫਿਕੇਸ਼ਨ ਹੈ?
ਵੈਰੀਫਿਕੇਸ਼ਨ ਉਹ ਬਾਲਗ ਹੈ, ਇਹਨਾਂ ਨੇ ਇੱਥੇ ਆਏ ਸੀਗੇ ਰੂਮ ਲੈਣ ਵਾਸਤੇ, ਕਿਸ ਤਰ੍ਹਾਂ ਆਏ ਨੇ ਇੱਥੇ ਤੇ ਇਹਨੇ ਅੱਗੇ ਐਂਟਰੀਆਂ ਨਹੀਂ ਕੀਤੀਆਂ ਕਿਸੇ ਦੀ, ਉਹਦੇ ਸੰਬੰਧ ਵਿੱਚ ਉਹਦੀ ਐਂਟਰੀ।
ਜੀ। ਫਿਲਹਾਲ ਹੋਟਲ ਵਾਲੇ ਤੇ ਕਾਰਵਾਈ ਹੋਈ?
ਫਿਲਹਾਲ ਹੋਟਲ ਵਾਲੇ ਦੀ ਕਾਰਵਾਈ ਹੋ ਗਈ, ਬਾਕੀ ਜਿਹੜਾ ਕੋਈ ਜੈਨੂਅਨ ਨੂੰ ਪਏਗਾ ਉਹਦੇ ਤੇ ਕਾਰਵਾਈ ਨਹੀਂ ਕਰਨੀ। ਹੋਟਲ ਦੇ ਖਿਲਾਫ ਇਸ ਕਰਕੇ ਕਾਰਵਾਈ ਕੀਤੀ, ਉਹਨੇ ਆਪਣੀਆਂ ਰਜਿਸਟਰ ਤੇ ਐਂਟਰੀਆਂ ਨਹੀਂ ਕੀਤੀਆਂ ਇਹਨਾਂ ਦੀਆਂ।
ਜੀ।
ਜੇ ਰੂਮ ਕਿਸੇ ਨੂੰ ਦਿਓ ਤਾਂ ਹੋਟਲ ਦਾ ਫਰਜ਼ ਬਣਦਾ ਵੀ ਆਪਣੀ ਰਜਿਸਟਰ ਤੇ ਐਂਟਰੀਆਂ ਕਰੇ ਪੂਰੀਆਂ।
ਠੀਕ ਹੈ। ਜੋ ਬੱਖੋਂਕੀ ਬੱਸ ਸਟੈਂਡ ਦੇ ਅਧੀਨ ਇੱਕ ਹੋਟਲ 'ਚ ਪੁਲਿਸ ਨੇ ਰੇਡ ਕੀਤੀ ਹੈ, ਕੀ ਇਹ ਪੂਰਾ ਮਾਮਲਾ?
ਪੰਦਰਾਂ ਅਗਸਤ ਦੇ ਸੰਬੰਧ ਵਿੱਚ ਅਫਸਰਾਂ ਵੱਲੋਂ ਹਦਾਇਤਾਂ ਸਹਿ ਕੇ ਵੀ ਹੋਟਲ ਵਗੈਰਾ ਚੈੱਕ ਕੀਤੇ ਜਾਣ ਵੀ ਜਿਹੜੇ ਬਿਨਾਂ ਕਿਸੇ ਡਾਕੂਮੈਂਟ ਦੇ ਤੋਂ ਕਮਰੇ ਨਾ ਦਿੰਦੇ ਹੋਣ। ਉਹਦੇ ਸੰਬੰਧ ਵਿੱਚ ਉੱਥੇ ਰੇਡ ਕੀਤਾ ਸੀਗਾ। ਹੋਟਲ ਵਿੱਚ ਲੜਕੇ ਲੜਕੀਆਂ ਰੁਕੇ ਆ, ਪਰ ਇਹਦੇ ਵਿੱਚ ਉਹ ਜਿਹੜਾ ਉੱਥੇ ਮੈਨੇਜਰ ਕਮ ਮੈਨੇਜਰ ਤੇ ਕਮ ਮਾਲਕ, ਉਹਨੇ ਲੀਜ਼ ਤੇ ਲਿਆ ਵਾ ਆਰ ਐਸ ਰੈਜ਼ੀਡੈਂਸੀ, ਪਰ ਉਹਨੇ ਰਜਿਸਟਰ 'ਚ ਆਪਣੀ ਐਂਟਰੀਆਂ ਨਹੀਂ ਕੀਤੀਆਂ ਹੋਈਆਂ।
ਜੀ।
ਤੇ ਬਾਕੀ ਉੱਥੋਂ ਲੈ ਕੇ ਆਏ ਕਸਟਮਰ ਨੂੰ, ਉਹ ਵੈਰੀਫਾਈ ਕਰਕੇ ਹੀ ਦੇਖ ਰਹੇ ਹਾਂ। ਜਿਹੜੇ ਉਹਨਾਂ ਦੀ ਵੈਰੀਫਾਈ ਜੈਨੂਅਨ ਪਾਏਗਾ, ਉਹਨੂੰ ਰਿਲੀਜ਼ ਕਰ ਦਾਂਗੇ। ਲੇਕਿਨ ਇਹਦੇ ਖਿਲਾਫ ਉਹਨੇ ਐਂਟਰੀ ਨਾ ਕਰਨ ਕਰਕੇ ਹੁਕਮ ਦੀ ਖਿਲਾਫ ਵਰਜ਼ੀ ਕੀਤੀ, ਉਹਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ।
ਸਰ, ਕਿੰਨੇ ਟੋਟਲ ਲੜਕੇ ਸੀ ਉੱਥੇ ਜਾਂ ਲੜਕੀਆਂ ਸੀ? ਕੀ ਉਹਨਾਂ ਦੀ ਕੀ ਵੈਰੀਫਿਕੇਸ਼ਨ ਹੈ?
ਵੈਰੀਫਿਕੇਸ਼ਨ ਉਹ ਬਾਲਗ ਹੈ, ਇਹਨਾਂ ਨੇ ਇੱਥੇ ਆਏ ਸੀਗੇ ਰੂਮ ਲੈਣ ਵਾਸਤੇ, ਕਿਸ ਤਰ੍ਹਾਂ ਆਏ ਨੇ ਇੱਥੇ ਤੇ ਇਹਨੇ ਅੱਗੇ ਐਂਟਰੀਆਂ ਨਹੀਂ ਕੀਤੀਆਂ ਕਿਸੇ ਦੀ, ਉਹਦੇ ਸੰਬੰਧ ਵਿੱਚ ਉਹਦੀ ਐਂਟਰੀ।
ਜੀ। ਫਿਲਹਾਲ ਹੋਟਲ ਵਾਲੇ ਤੇ ਕਾਰਵਾਈ ਹੋਈ?
ਫਿਲਹਾਲ ਹੋਟਲ ਵਾਲੇ ਦੀ ਕਾਰਵਾਈ ਹੋ ਗਈ, ਬਾਕੀ ਜਿਹੜਾ ਕੋਈ ਜੈਨੂਅਨ ਨੂੰ ਪਏਗਾ ਉਹਦੇ ਤੇ ਕਾਰਵਾਈ ਨਹੀਂ ਕਰਨੀ। ਹੋਟਲ ਦੇ ਖਿਲਾਫ ਇਸ ਕਰਕੇ ਕਾਰਵਾਈ ਕੀਤੀ, ਉਹਨੇ ਆਪਣੀਆਂ ਰਜਿਸਟਰ ਤੇ ਐਂਟਰੀਆਂ ਨਹੀਂ ਕੀਤੀਆਂ ਇਹਨਾਂ ਦੀਆਂ।
ਜੀ।
ਜੇ ਰੂਮ ਕਿਸੇ ਨੂੰ ਦਿਓ ਤਾਂ ਹੋਟਲ ਦਾ ਫਰਜ਼ ਬਣਦਾ ਵੀ ਆਪਣੀ ਰਜਿਸਟਰ ਤੇ ਐਂਟਰੀਆਂ ਕਰੇ ਪੂਰੀਆਂ।
ਠੀਕ ਹੈ। ਜੋ ਬੱਖੋਂਕੀ ਬੱਸ ਸਟੈਂਡ ਦੇ ਅਧੀਨ ਇੱਕ ਹੋਟਲ 'ਚ ਪੁਲਿਸ ਨੇ ਰੇਡ ਕੀਤੀ ਹੈ, ਕੀ ਇਹ ਪੂਰਾ ਮਾਮਲਾ?
ਪੰਦਰਾਂ ਅਗਸਤ ਦੇ ਸੰਬੰਧ ਵਿੱਚ ਅਫਸਰਾਂ ਵੱਲੋਂ ਹਦਾਇਤਾਂ ਸਹਿ ਕੇ ਵੀ ਹੋਟਲ ਵਗੈਰਾ ਚੈੱਕ ਕੀਤੇ ਜਾਣ ਵੀ ਜਿਹੜੇ ਬਿਨਾਂ ਕਿਸੇ ਡਾਕੂਮੈਂਟ ਦੇ ਤੋਂ ਕਮਰੇ ਨਾ ਦਿੰਦੇ ਹੋਣ। ਉਹਦੇ ਸੰਬੰਧ ਵਿੱਚ ਉੱਥੇ ਰੇਡ ਕੀਤਾ ਸੀਗਾ। ਹੋਟਲ ਵਿੱਚ ਲੜਕੇ ਲੜਕੀਆਂ ਰੁਕੇ ਆ, ਪਰ ਇਹਦੇ ਵਿੱਚ ਉਹ ਜਿਹੜਾ ਉੱਥੇ ਮੈਨੇਜਰ ਕਮ ਮੈਨੇਜਰ ਤੇ ਕਮ ਮਾਲਕ, ਉਹਨੇ ਲੀਜ਼ ਤੇ ਲਿਆ ਵਾ ਆਰ ਐਸ ਰੈਜ਼ੀਡੈਂਸੀ, ਪਰ ਉਹਨੇ ਰਜਿਸਟਰ 'ਚ ਆਪਣੀ ਐਂਟਰੀਆਂ ਨਹੀਂ ਕੀਤੀਆਂ ਹੋਈਆਂ।
ਜੀ।
ਤੇ ਬਾਕੀ ਉੱਥੋਂ ਲੈ ਕੇ ਆਏ ਕਸਟਮਰ ਨੂੰ, ਉਹ ਵੈਰੀਫਾਈ ਕਰਕੇ ਹੀ ਦੇਖ ਰਹੇ ਹਾਂ। ਜਿਹੜੇ ਉਹਨਾਂ ਦੀ ਵੈਰੀਫਾਈ ਜੈਨੂਅਨ ਪਾਏਗਾ, ਉਹਨੂੰ ਰਿਲੀਜ਼ ਕਰ ਦਾਂਗੇ। ਲੇਕਿਨ ਇਹਦੇ ਖਿਲਾਫ ਉਹਨੇ ਐਂਟਰੀ ਨਾ ਕਰਨ ਕਰਕੇ ਹੁਕਮ ਦੀ ਖਿਲਾਫ ਵਰਜ਼ੀ ਕੀਤੀ, ਉਹਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ।
ਸਰ, ਕਿੰਨੇ ਟੋਟਲ ਲੜਕੇ ਸੀ ਉੱਥੇ ਜਾਂ ਲੜਕੀਆਂ ਸੀ? ਕੀ ਉਹਨਾਂ ਦੀ ਕੀ ਵੈਰੀਫਿਕੇਸ਼ਨ ਹੈ?
ਵੈਰੀਫਿਕੇਸ਼ਨ ਉਹ ਬਾਲਗ ਹੈ, ਇਹਨਾਂ ਨੇ ਇੱਥੇ ਆਏ ਸੀਗੇ ਰੂਮ ਲੈਣ ਵਾਸਤੇ, ਕਿਸ ਤਰ੍ਹਾਂ ਆਏ ਨੇ ਇੱਥੇ ਤੇ ਇਹਨੇ ਅੱਗੇ ਐਂਟਰੀਆਂ ਨਹੀਂ ਕੀਤੀਆਂ ਕਿਸੇ ਦੀ, ਉਹਦੇ ਸੰਬੰਧ ਵਿੱਚ ਉਹਦੀ ਐਂਟਰੀ।
ਜੀ। ਫਿਲਹਾਲ ਹੋਟਲ ਵਾਲੇ ਤੇ ਕਾਰਵਾਈ ਹੋਈ?
ਫਿਲਹਾਲ ਹੋਟਲ ਵਾਲੇ ਦੀ ਕਾਰਵਾਈ ਹੋ ਗਈ, ਬਾਕੀ ਜਿਹੜਾ ਕੋਈ ਜੈਨੂਅਨ ਨੂੰ ਪਏਗਾ ਉਹਦੇ ਤੇ ਕਾਰਵਾਈ ਨਹੀਂ ਕਰਨੀ। ਹੋਟਲ ਦੇ ਖਿਲਾਫ ਇਸ ਕਰਕੇ ਕਾਰਵਾਈ ਕੀਤੀ, ਉਹਨੇ ਆਪਣੀਆਂ ਰਜਿਸਟਰ ਤੇ ਐਂਟਰੀਆਂ ਨਹੀਂ ਕੀਤੀਆਂ ਇਹਨਾਂ ਦੀਆਂ।
ਜੀ।
ਜੇ ਰੂਮ ਕਿਸੇ ਨੂੰ ਦਿਓ ਤਾਂ ਹੋਟਲ ਦਾ ਫਰਜ਼ ਬਣਦਾ ਵੀ ਆਪਣੀ ਰਜਿਸਟਰ ਤੇ ਐਂਟਰੀਆਂ ਕਰੇ ਪੂਰੀਆਂ।
ਰਿਲੀਜ਼ ਕਰ ਦਾਂਗੇ, ਲੇਕਿਨ ਇਹਦੇ ਖਿਲਾਫ ਉਹਨੇ ਐਂਟਰੀ ਨਾ ਕਰਨ ਕਰਕੇ ਹੁਕਮ ਦੀ ਖਿਲਾਫ ਵਰਜ਼ੀ ਕੀਤੀ, ਉਹਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ।
ਸਰ, ਕਿੰਨੇ ਟੋਟਲ ਲੜਕੇ ਸੀ ਉੱਥੇ ਜਾਂ ਲੜਕੀਆਂ ਸੀ, ਕੀ ਉਹਨਾਂ ਦੀ ਕੀ ਵੈਰੀਫਿਕੇਸ਼ਨ ਹੈ?
ਵੈਰੀਫਿਕੇਸ਼ਨ ਉਹ ਬਾਲਗ ਹੈ, ਇਹਨਾਂ ਨੇ ਇੱਥੇ ਆਏ ਸੀਗੇ ਰੂਮ ਲੈਣ ਵਾਸਤੇ, ਕਿਸ ਤਰ੍ਹਾਂ ਆਏ ਨੇ ਇੱਥੇ ਤੇ ਇਹਨੇ ਅੱਗੇ ਐਂਟਰੀਆਂ ਨਹੀਂ ਕੀਤੀਆਂ ਕਿਸੇ ਦੀ, ਉਹਦੇ ਸੰਬੰਧ ਵਿੱਚ ਉਹਦੀ ਐਂਟਰੀ।
ਜੀ। ਫਿਲਹਾਲ ਹੋਟਲ ਵਾਲੇ ਤੇ ਕਾਰਵਾਈ ਹੋਈ?
ਫਿਲਹਾਲ ਹੋਟਲ ਵਾਲੇ ਕਾਰਵਾਈ ਹੋ ਗਈ, ਬਾਕੀ ਜਿਹੜਾ ਕੋਈ ਜੈਨੂਅਨ ਨੂੰ ਪਏਗਾ ਉਹਦੇ ਤੇ ਕਾਰਵਾਈ ਨਹੀਂ ਕਰਨੀ। ਹੋਟਲ ਦੇ ਖਿਲਾਫ ਇਸ ਕਰਕੇ ਕਾਰਵਾਈ ਕੀਤੀ, ਉਹਨੇ ਆਪਣੀਆਂ ਰਜਿਸਟਰ ਤੇ ਐਂਟਰੀਆਂ ਨਹੀਂ ਕੀਤੀਆਂ ਇਹਨਾਂ ਦੀਆਂ।
ਜੀ।
ਜੇ ਰੂਮ ਕਿਸੇ ਨੂੰ ਦਿਓ ਤਾਂ ਹੋਟਲ ਦਾ ਫਰਜ਼ ਬਣਦਾ ਵੀ ਆਪਣੀ ਰਜਿਸਟਰ ਤੇ ਐਂਟਰੀਆਂ ਕਰੇ ਪੂਰੀ।